ਅੱਜ ਪੂਨਾ ਵਿਖੇ Rajvir Jawanda ਦੀ ਅੰਤਿਮ ਅਰਦਾਸ ਮੌਕੇ ਜਦੋਂ ਉਹਨਾਂ ਦੀ ਧੀ ਨੇ ਸਟੇਜ ਤੋਂ ਆ ਕੇ ਗੱਲ ਕੀਤੀ, ਆਪਣੇ ਪਿਤਾ ਦੀ ਗੱਲਬਾਤ ਕੀਤੀ, ਆਪਣੇ ਪਿਤਾ ਦੇ ਨਾਲ ਹੋਈਆਂ ਸਾਂਝਾਂ ਦੀ ਗੱਲ ਕੀਤੀ, ਤਾਂ ਸਟੇਜ ਤੇ ਪੰਡਾਲ ਦੇ ਵਿੱਚ ਹਰ ਇੱਕ ਅੱਖ ਨਮ ਹੋ ਗਈ। ਜਿੱਧਰਲੀ ਸਾਈਡ ਬੀਬੀਆਂ ਬਹਿ ਗਈਆਂ ਸੀ, ਬੈਠੀਆਂ ਸੀ, ਉੱਧਰੋਂ ਤਾਂ ਉੱਚੀ ਉੱਚੀ ਰੋਣ ਦੀਆਂ ਤੱਕ ਆਵਾਜ਼ਾਂ ਆਈਆਂ। ਇਸ ਤਰ੍ਹਾਂ ਦੇ ਇਸ ਧੀ ਦੇ ਬੋਲ ਸਨ ਜੋ ਉਸਨੇ ਆਪਣੇ ਪਿਤਾ ਬਾਰੇ ਕਹੇ ਅਤੇ ਜੋ ਗੱਲਬਾਤ ਕੀਤੀ ਹੈ, ਹਰ ਇੱਕ ਨੂੰ ਭਾਵੁਕ ਕਰਕੇ ਰੱਖ ਗਈ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ Rajvir Jawanda ਦਾ ਚਲੇ ਜਾਣਾ ਪੂਰੇ punjab ਲਈ, ਪੂਰੀ ਦੁਨੀਆ ਵਿੱਚ ਵਾਸਤੇ, ਪੰਜਾਬੀਆਂ ਦੇ ਲਈ, ਮਿਊਜ਼ਿਕ ਇੰਡਸਟਰੀ ਦੇ ਲਈ ਤਾਂ ਵੱਡਾ ਘਾਟਾ ਹੈ ਹੀ, ਪਰ ਇੱਕ ਧੀ ਪੁੱਤ ਦੇ ਲਈ ਕਿੰਨਾ ਵੱਡਾ ਘਾਟਾ ਹੈ। ਇਸ ਧੀ ਦੇ ਬੋਲ ਸੁਣ ਕੇ ਤੁਹਾਡੀ ਵੀ ਅੱਖ ਨਮ ਹੋ ਜਾਵੇਗੀ। ਸੋ ਹੋਰ ਸ਼ਬਦ ਨਹੀਂ ਹਨ ਇਸ ਮੌਕੇ ਤੇ। ਆਓ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਪੂਨਾ ਵਿਖੇ।
ਕੀਤਾ ਔਰ ਇਹ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਇੱਦਾਂ ਰੋ ਨਾ, ਤੁਸੀਂ ਢਹਿੰਦੀ ਕਲਾ 'ਚ ਨਾ ਜਾਓ, ਪਾਪਾ ਨੇ ਠੀਕ ਹੋ ਜਾਣਾ। ਔਰ ਇਹ ਆਖਰੀ ਸਾਹ ਤੱਕ ਰਿਹਾ। ਔਰ ਜਿਸ ਦਿਨ ਰਾਜਵੀਰ ਨੂੰ ਘਰੇ ਲੈ ਕੇ ਆਏ, ਇਹ ਸਾਡਾ ਪੁੱਤ ਉਸ ਦਿਨ ਵੀ, ਪਾਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ, ਤੁਸੀਂ ਉੱਠ ਖੜੋ ਨਾ, ਪਾਪਾ ਚੀਟ ਨਾ ਕਰੋ ਤੁਸੀਂ ਸਾਡੇ ਨਾਲ, ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ। ਬਹੁਤ ਸੋਹਣੇ ਸਕੂਲਾਂ 'ਚ ਪੜ੍ਹਦੇ ਆ ਦੋਨੇ ਇਹ, ਆਪਣੇ ਅਧਿਆਪਕਾਂ ਦੀ ਐਜੂਕੇਸ਼ਨ, ਦਾਦੀ ਦੀ ਐਜੂਕੇਸ਼ਨ, ਮਾਂ-ਬਾਪ ਦੀ ਐਜੂਕੇਸ਼ਨ ਹੈ, ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ। ਕੁਛ ਬੋਲੇਗਾ? ਆ ਜਾ ਮੇਰਾ ਪੁੱਤ। ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਔਰ ਇਹ ਤਾਂ ਉਮਰ ਕਰਨਗੇ ਸਾਰੇ ਪਿਆਰ, ਉਹਨਾਂ ਦੇ ਗੀਤਾਂ ਨੂੰ ਸੁਣਨਗੇ। ਤੁਸੀਂ ਇਹਨਾਂ ਨੂੰ ਸਾਰਿਆਂ ਨੂੰ thank you ਵੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ Rajvir Jawanda ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਵਾਹਿਗੁਰੂ। ਜਿੰਦਾ ਰਹਿ ਪੁੱਤ, ਜਿੰਦਾ ਰਹਿ। ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ, ਆਪਣੇ ਜੇ punjab ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇੱਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਇਸ ਧੀ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ। ਤੇ ਮਹਾਰਾਜ ਕਰਨ ਕਿ ਇਹਦੇ ਬੋਲਾਂ 'ਚ ਇੰਨਾ ਅਸਰ ਹੋਵੇ, ਇੰਨੀ ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਆ, ਜਿਨ੍ਹਾਂ
आजकल।
ਕੱਲੇ ਇੱਦਾਂ ਹੀ ਕਰੜੇ ਜੇਰੇ ਨਾਲ, ਦ੍ਰਿੜਤਾ ਨਾਲ, ਹਿੰਮਤ ਨਾਲ, ਸੱਚੇ ਸੁੱਚੇ ਕਰਮ ਨਾਲ ਆਪਣੇ ਮਾਂ-ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ। ਸੋ ਸ਼ਾਬਾਸ਼ ਏ ਪੁੱਤ ਓਏ, ਸ਼ਾਬਾਸ਼ ਏ। ਬਹੁਤ ਸਾਰੇ ਫਨਕਾਰ ਕਲਾਕਾਰ ਸਾਡੀ ਮਿਊਜ਼ਿਕ ਇੰਡਸਟਰੀ ਤੋਂ, ਸਾਡੀ ਫਿਲਮ ਇੰਡਸਟਰੀ ਤੋਂ ਉਸ ਦਿਨ ਤੋਂ ਹਸਪੀਟਲ 'ਚ ਵੀ ਆਏ, ਇੱਕ ਵਾਰੀ ਨਹੀਂ ਕਈ ਕਈ ਵਾਰ ਆਏ। ਅੱਜ ਵੀ ਬਹੁਤ ਸਾਰਿਆਂ ਦੀ ਹਾਜ਼ਰੀ ਹੈ। ਪਿਛਲੇ ਦਿਨਾਂ ਤੋਂ ਜਦੋਂ ਦੇ ਸਹਿਜ ਪਾਠ ਦੇ ਆਰੰਭ ਹੋਏ ਆ, ਉਹਨਾਂ ਦਿਨਾਂ ਤੋਂ ਘਰ 'ਚ ਵੀ ਆਉਣ ਜਾਣ ਰਿਹਾ ਬਹੁਤ ਸਾਰੇ ਫਨਕਾਰਾਂ ਦਾ। ਸਾਰੀ ਇੰਡਸਟਰੀ ਦੀ ਬਹੁਤ ਇੱਜ਼ਤ ਕਰਦਾ ਹੈ ਰਾਜਵੀਰ, ਬਹੁਤ ਇੱਜ਼ਤ ਕਰਦਾ ਹਰ ਫਨਕਾਰ ਦੀ। ਉਹ ਭਾਵੇਂ ਕੋਈ ਲਿਖਦਾ ਹੈ, ਭਾਵੇਂ ਕੋਈ ਗਾਉਂਦਾ ਹੈ, ਭਾਵੇਂ ਕੋਈ ਵੀਡੀਓਗ੍ਰਾਫਰ ਹੈ, ਭਾਵੇਂ ਕੋਈ ਐਕਟ ਕਰਦਾ ਹੈ, ਹੈ ਔਰ ਸਾਹਮਣੇ ਆਡੀਓ ਵੇਵ ਤੋਂ ਸਾਊਂਡ ਤੇ ਹੈ, ਇਹ ਸਾਊਂਡ ਇਹ ਪਰਮਾਨੈਂਟ ਸਾਊਂਡ ਹੈ ਆਪਣੇ ਰਾਜਵੀਰ ਦਾ ਹੈ। ਤੇ ਇਸ ਵਾਰੀ ਆਹ ਜਿਹੜੇ ਤੁਸੀਂ ਸਪੀਕਰ ਦੇਖ ਰਹੇ ਹੋ ਨਾ, ਇਹ ਸਪੀਕਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਇਹਨਾਂ ਨੇ, ਮਨਪ੍ਰੀਤ ਹੋਰਾਂ ਨੇ, ਇਹਨਾਂ ਦੇ ਫਾਦਰ ਸਾਹਿਬ ਨੇ। ਸਪੈਸ਼ਲੀ ਇਹ ਸਾਰਾ ਇਕਵਿਪਮੈਂਟ ਇਸ ਵਾਰੀ ਜੋ ਰਾਜਵੀਰ ਦਾ ਸੀਜ਼ਨ ਸੀ ਇਹਦੇ ਲਈ ਲੈ ਕੇ ਆਏ ਸੀ। ਬਹੁਤ ਅਪ ਟੂ ਡੇਟ ਇੱਕ ਸਿਸਟਮ ਹੈ, ਕਰੋੜਾਂ ਦੀ ਇਨਵੈਸਟਮੈਂਟ ਸੀ, ਪਰ ਅੱਜ ਇਹ ਉਹਦੇ ਭੋਗ ਤੇ ਹੈ। ਇਹ ਅੱਜ ਪਹਿਲੀ ਵਾਰੀ ਖੁੱਲਿਆ ਇਹ ਸਿਸਟਮ ਅੱਜ, ਤੇ ਇੰਨੀ ਸ਼ਿੱਦਤ ਨਾਲ, ਇੰਨੇ ਇਸ਼ਕ ਨਾਲ, ਇੰਨੀ ਇਨਵੋਲਵਮੈਂਟ ਦੇ ਨਾਲ ਮਨਪ੍ਰੀਤ ਹੋਰਾਂ ਨਾਲ ਮੀਟਿੰਗਾਂ ਕਰ ਕਰਕੇ ਉਹ ਇਸ ਸਾਊਂਡ ਨੂੰ ਲੈ ਕੇ ਆਇਆ ਸੀ ਇਹਨਾਂ ਭਰਾਵਾਂ ਦੇ ਨਾਲ ਰਲ ਮਿਲ ਕੇ। ਤਾਂ ਕਹਿਣ ਦਾ ਭਾਵ ਸਭ ਦੀ ਉਹ ਬਹੁਤ ਇੱਜ਼ਤ ਕਰਦਾ ਹੈ, ਹਮੇਸ਼ਾ ਸਾਡੇ ਨਾਲ ਵੀ, ਕੁਲਵਿੰਦਰ ਨਾਲ ਵੀ, ਜਿੰਨੇ ਵੀ ਉਹਦੇ ਨੇੜੇ ਦੇ ਸਾਰੇ ਫਨਕਾਰ, ਸਾਰਿਆਂ ਨਾਲ ਇਸ ਗੱਲ ਦੀ ਕਰਦਾ ਹੁੰਦਾ ਸੀ ਕਿ ਯਾਰ ਕਿ ਕਿੰਨੀ ਸੋਹਣੀ ਇੰਡਸਟਰੀ ਹੈ ਸਾਡੀ, ਹੈ ਕਿੰਨੀ ਸੋਹਣੀ ਇੰਡਸਟਰੀ ਹੈ। ਔਰ ਅੱਜ ਕੱਲ੍ਹ ਸਾਨੂੰ ਇਸ ਗੱਲ ਨੂੰ ਬੋਲਦਿਆਂ ਮਾਣ ਵੀ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਭਾਵੇਂ ਉਹ ਕਿਸਾਨੀ ਮੋਰਚੇ ਹੋਣ, ਇਹ ਸਾਡੇ ਭੈਣ ਭਰਾ ਉੱਥੇ ਵੀ ਖੜ੍ਹੇ ਹੈ। ਬੇਸ਼ੱਕ ਤੁਸੀਂ ਸਾਰੇ ਖੜ੍ਹੇ ਹੋ, ਕਿਸਾਨ ਜਥੇਬੰਦੀਆਂ ਆਈਆਂ ਹੋਈਆਂ ਹੈ, ਸਭ ਤੁਸੀਂ ਜਿਹੜਾ ਵੀ ਬੰਦਾ ਰੋਟੀ ਖਾਂਦਾ ਸਭ ਤੁਸੀਂ ਨਾਲ ਖੜ੍ਹੇ ਹੋ। ਭਾਵੇਂ ਹੜ੍ਹ ਆਏ ਉੱਥੇ ਵੀ ਸਾਡੇ ਭੈਣ ਭਰਾ ਸਾਰੇ ਖੜ੍ਹੇ ਹੈ, ਹੈ ਕੋਈ ਹੋਰ ਵੀ ਪਰਸਨਲ ਲੈਵਲ 'ਤੇ ਕਿਸੇ ਦੀ ਪ੍ਰੋਬਲਮ ਆਉਂਦੀ ਹੈ ਉੱਥੇ ਵੀ ਇਹ ਸਾਰੇ ਖੜ੍ਹੇ ਹੈ। ਪਰ ਜੇ ਮੈਂ ਇੱਕ ਐਸੇ ਚਿਹਰੇ ਦਾ ਨਾਂ ਲਵਾਂ ਜਿਹਨੂੰ ਰਾਜਵੀਰ ਜਿਵੇਂ ਮਾਂ ਪੰਜਾਂ ਪੁੱਤਾਂ ਨੂੰ ਪਿਆਰ ਬਹੁਤ ਕਰਦੀ ਹੈ, ਪਰ ਇੱਕ ਹੁੰਦਾ ਜਿਹਨੂੰ ਉਹ ਵੱਧ ਕਰਦੀ ਹੈ। ਤਾਂ ਇੰਡਸਟਰੀ ਦਾ ਉਹ ਉਹ ਚਿਹਰਾ ਜਿਨ੍ਹਾਂ ਨੂੰ ਰਾਜਵੀਰ ਬਹੁਤ ਪਿਆਰ ਕਰਦਾ, ਬਹੁਤ ਪਿਆਰ। ਅਸੀਂ ਜਦੋਂ ਯੂਨੀਵਰਸਿਟੀ 'ਚ ਇਕੱਠੇ ਪੜ੍ਹਦੇ ਸੀ, ਕੁਲਵਿੰਦਰ, ਮੈਂ ਔਰ ਰਾਜਵੀਰ, ਮੈਂ ਇਹਦਾ ਸੀਨੀਅਰ ਸੀ, ਇਹ ਇਹ ਰਾਜਵੀਰ ਦਾ ਸੀਨੀਅਰ ਸੀ, ਪਰ ਅਸੀਂ ਬਹੁਤ ਟਾਈਮ ਇਕੱਠਿਆਂ ਰਹੇ ਹਾਂ, ਇੱਕ ਕਮਰੇ 'ਚ ਰਹੇ ਹਾਂ ਹੋਸਟਲਾਂ ਦੇ ਵਿੱਚ, ਬਹੁਤ ਇਕੱਠਿਆਂ ਨੇ ਗਾਇਆ ਅਸੀਂ, ਬਹੁਤ ਸਾਰੀਆਂ ਹੋਰ ਸਾਡੀਆਂ ਸਾਂਝਾਂ ਨੇ। ਤਾਂ ਉਹਨਾਂ ਵੇਲਿਆਂ ਤੋਂ ਜ਼ਿਕਰ ਕਰਦਾ ਹੁੰਦਾ ਸੀ, ਕਹਿੰਦਾ ਕਹਿੰਦਾ ਯਾਰ, ਉਹ ਨਾਂ ਨਹੀਂ ਲੈਂਦਾ ਸੀ ਇਹਨਾਂ ਦਾ, ਬਾਬਾ ਕਹਿ ਕੇ ਬੁਲਾਉਂਦਾ ਹੁੰਦਾ ਸੀ। ਕਹਿੰਦਾ ਯਾਰ ਕਦੇ ਜੇ ਮੇਰੇ ਕਰਮਾਂ 'ਚ ਹੋਇਆ ਨਾ, ਮੈਂ ਬਾਬਾ ਜੀ ਨੂੰ ਇੱਕ ਵਾਰੀ ਬਹੁਤ ਨੇੜਿਓਂ ਦੇਖਣਾ ਹੈ। ਤਾਂ ਮਾਨ ਸਾਹਿਬ ਹੋਰਾਂ ਦਾ ਜ਼ਿਕਰ ਹਮੇਸ਼ਾ ਕਰਦਾ ਹੁੰਦਾ ਸੀ, ਇਹਨਾਂ ਦੇ ਅਖਾੜੇ ਦੇਖਦਾ ਹੈ, ਰਾਤਾਂ ਨੂੰ ਜਾ ਜਾ ਕੇ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੋਣਾ ਸਾਨੂੰ ਵੀ ਲੈ ਕੇ ਜਾਂਦਾ ਸੀ ਨਾਲ, ਤੇ ਬਹੁਤ ਪਿੱਛੇ ਖੜ੍ਹ ਖੜ੍ਹ ਕੇ ਪ੍ਰੋਗਰਾਮ ਦੇਖਦਾ, ਤੇ ਉਹ ਰੋਟੀ ਤੱਕ ਖਾਣੀ ਭੁੱਲ ਜਾਂਦਾ ਸੀ ਜਦੋਂ ਇਹਨਾਂ ਦੀ ਪਰਫਾਰਮੈਂਸ ਦੇਖਦਾ ਸੀ। ਇੰਨਾ ਇੰਨਾ ਇਸ਼ਕ, ਇੰਨਾ ਇੰਨਾ ਪਿਆਰ, ਤੇ ਔਰ ਇਹਨਾਂ ਨੂੰ ਆਪਣਾ ਆਦਰਸ਼ ਮੰਨਦਾ ਉਹ ਹੈ। ਔਰ ਆ ਕੇ ਸਾਡੇ ਨਾਲ ਗੱਲਾਂ ਕਰਦਾ ਸੀ ਕਿ ਯਾਰ ਅੱਜ ਮਾਨ ਸਾਹਿਬ ਨੇ ਦੇਖਿਆ ਉਹ ਚਾਰ ਪੰਜ ਬੰਦਿਆਂ ਨਾਲ ਕਿੰਨੀਆਂ ਗੱਲਾਂ ਕੀਤੀਆਂ, ਉਹਨਾਂ ਨਾਲ ਕਿੰਨੀ ਉਹਨਾਂ ਨੇ ਇੱਕ ਅਟਰੈਕਸ਼ਨ ਬਣਾਈ, ਉਹਨਾਂ ਦਾ ਮਿਊਜ਼ਿਕ ਪੀਸ ਦੇਖੋ ਕਿਵੇਂ ਵੱਜਦੇ ਆ, ਪਿੱਛੇ ਗਿਟਾਰਾਂ ਦਾ ਕੰਮ ਦੇਖੋ, ਉਹਨਾਂ ਦਾ ਬੇਸ ਦੇਖੋ, ਰਿਦਮ ਦੇਖਿਆ ਉਹਨਾਂ ਦੀ ਕਿੰਨੀ ਕਲੀਨ। ਆਹ ਸਾਰੀਆਂ ਚੀਜ਼ਾਂ ਇਹ ਦੋ ਹਜ਼ਾਰ ਸੱਤ, ਅੱਠ, ਨੌ, ਦਸ ਦੀਆਂ ਗੱਲਾਂ ਜੀ, ਪੰਦਰਾਂ ਸਾਲ ਬੀਤ ਗਏ ਇਸ ਗੱਲ ਨੂੰ। ਉਹਨਾਂ ਵੇਲਿਆਂ ਤੋਂ ਇੰਨੀ ਸ਼ਿੱਦਤ ਨਾਲ ਤੇ ਬਰੀਕੀ ਨਾਲ ਲੱਗਿਆ ਹੋਇਆ ਸੀ ਕਿ ਕਿ ਜੇ ਮਹਾਰਾਜ ਨੇ ਮੇਰੇ ਭਾਗਾਂ 'ਚ ਲਿਖਿਆ ਹੋਇਆ ਤਾਂ ਮੈਂ ਇੱਕ ਦਿਨ ਇਹਨਾਂ ਵਾਂਗੂ ਦਾ ਸਟੇਜ ਤੇ ਗਾਊਂਗਾ। ਤੇ ਤੇ ਤੁਸੀਂ ਸਾਰੇ, ਆਪਾਂ ਸਾਰੇ ਕਹਿੰਦੇ ਹੁੰਦੇ ਸੀ ਕਿ ਮਾਨ ਸਾਹਿਬ ਤੋਂ ਬਾਅਦ ਜੇ ਕੁੜਤਾ ਚਾਦਰਾ ਕਿਸੇ ਦੇ ਫੱਬਿਆ ਹੈ, ਜੇ ਕੋਈ ਖੜਾ ਸਟੇਜ ਤੇ ਸੋਹਣਾ ਲੱਗਿਆ ਤਾਂ ਉਹ ਆਪਣਾ ਰਾਜਵੀਰ ਸੀ। ਇਹਨਾਂ ਨੂੰ ਮਾਨ ਸਾਹਿਬ ਤੁਹਾਨੂੰ ਬਹੁਤ ਪਿਆਰ, ਤੁਹਾਡੇ ਨਾਲ ਮੁਲਾਕਾਤ ਵੀ ਹੋਈ, ਤੁਸੀਂ ਆਪ ਜ਼ਿਕਰ ਕਰਿਓ, ਬਹੁਤ ਪਿਆਰ ਕੀਤਾ ਤੁਹਾਨੂੰ ਉਹਨੇ, ਬਹੁਤ ਪਿਆਰ ਕੀਤਾ। ਤੇ ਅਸੀਂ ਤੁਹਾਨੂੰ ਸਾਰੇ ਬੇਨਤੀ ਕਰਦੇ ਹਾਂ, ਤੁਸੀਂ ਸਾਡਾ ਮਾਣ ਹੋ, ਸਾਡੇ ਸੱਭਿਆਚਾਰ ਦੀ ਇੱਜ਼ਤ ਹੋ ਤੁਸੀਂ, ਹੈ। ਜੋ ਇਹ ਇਕੱਲੇ ਰਾਜਵੀਰ ਦੀ ਬਾਤ ਨਹੀਂ, ਅਸੀਂ ਜਿੰਨੇ ਵੀ ਤੁਹਾਡੇ ਤੋਂ ਛੋਟੀਆਂ ਉਮਰਾਂ ਦੇ ਬੈਠੇ ਹਾਂ, ਅਸੀਂ ਸਾਰੇ ਤੁਹਾਡੇ ਚਰਨਾਂ ਵੱਲ ਵੇਖ ਵੇਖ ਕੇ ਸਿੱਖੇ ਹਾਂ। ਅਸੀਂ ਅਸੀਂ ਤੁਹਾਡੀਆਂ ਸਟੇਜਾਂ ਨੂੰ ਮਹਿਸੂਸ ਕਰ ਕਰਕੇ ਸਿੱਖਿਆ ਕਿ ਕਿ ਇੱਕ ਫਨਕਾਰ, ਇੱਕ ਪਰਫਾਰਮਰ ਹੈ, ਇੱਕ ਸੰਗੀਤ ਨਾਲ, ਆਪਣੀ ਖੋਜ ਨਾਲ, ਗਿਆਨੀ, ਵਿਗਿਆਨੀ, ਬ੍ਰਹਮ ਗਿਆਨੀ, ਇਹ ਤਿੰਨੇ ਇੱਕੇ ਕਲਾ ਦੇ ਨਾਲ ਬੰਨੇ ਹੋਏ ਆ ਜੀ। ਹੈ ਉਸਤਾਦਾਂ ਕੋਲ ਜਾਂਦੇ ਹਾਂ, ਪਹਿਲਾਂ ਗਿਆਨ ਲੈਂਦੇ ਹਾਂ ਅਸੀਂ, ਤੇ ਫਿਰ ਜਦੋਂ ਉਸਤਾਦ ਇੱਕ ਸਰਗਮ ਸਿਖਾਉਂਦਾ ਸੀ ਉਹਦੇ ਚੋਂ ਫਿਰ ਵਿਗਿਆਨ ਨਿਕਲਦਾ ਸੀ, ਆ ਕੇ ਅਸੀਂ ਖੋਜਾਂ ਕਰਦੇ ਹਾਂ ਸਾਰੇ। ਆ ਵਡਾਲੀ ਸਾਹਿਬ ਬੈਠੇ ਆ, ਸਾਡੇ ਬਾਪੂ ਜੀ ਬੈਠੇ ਆ, ਹੈ ਮੁੱਢ ਆ ਸਾਡੇ ਸੰਗੀਤ ਜਗਤ ਦਾ। ਤਾਂ ਇਹਨਾਂ ਉਸਤਾਦਾਂ ਕੋਲ ਜਦੋਂ ਆ ਕੇ ਘਰਾਂ 'ਚ ਅਸੀਂ ਸਰਗਮਾਂ ਗਾਉਂਦੇ ਸੀ ਤਾਂ ਉਹ ਤਾਂ ਲੱਗਦਾ ਸੀ ਕਿ ਖੋਜ ਕਰਦੇ ਹਾਂ।
ਹੋਏ।
ਬਾਣੀ ਗੁਰੂ, ਗੁਰੂ ਹੈ ਬਾਣੀ, ਇਸ ਤੋਂ ਵੱਡਾ ਕੁਝ ਵੀ ਨਹੀਂ। ਔਰ ਬਾਣੀ ਵੀ ਪੱਕੀ ਸੱਚੀ ਧੁਰੋਂ ਧੁਰਗਰ ਧੁਰ ਦਰਗਾਹ ਤੋਂ ਆਈ ਹੋਈ, ਸਿਆਣੇ ਦੇ ਕਥਨ ਨੇ। ਸੋ ਉਸ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਅਦਬ ਦੇ ਨਾਲ ਇਸ ਪਰਿਵਾਰ ਦੇ ਵੱਲੋਂ, ਜਵੰਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਸੀਂ ਵਕਤ ਕੱਢ ਕੇ, ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਮ ਯਾਤਰਾ ਨੂੰ ਪੂਰਨ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ, ਹੀਰੇ ਤਰਾਸ਼ਣ ਵਾਲੇ ਹੁੰਦੇ ਨੇ, ਮਗਰ ਪੱਥਰ ਸਹੀ ਨਿਕਲਣਾ ਚਾਹੀਦਾ, ਕਾਰਬਨ ਸਹੀ ਨਿਕਲਣੀ ਚਾਹੀਦੀ ਹੈ। ਉਸ ਨੂੰ ਤਰਾਸ਼ਣ ਵਾਲਾ ਜਦੋਂ ਤਰਾਸ਼ਦਾ ਹੈ, ਫਿਰ ਉਸ ਦਾ ਮੁੱਲ ਪੈਂਦਾ। ਰਹਿਮਨ ਹੀਰਾ ਕਬ ਕਹੇ ਲਾਖ ਟਕੋ ਮੇਰੇ ਮੋਲ, ਬੜੇ ਬੜਾਈ ਨਾ ਕरें ਬੜੇ ਨਾ ਬੋਲੇ ਬੋਲ। ਰਹਿਮਨ ਹੀਰਾ ਕਬ ਕਹੇ ਲਾਖ ਟਕੋ ਮੇਰੇ ਮੋਲ। ਉਹਦੀ ਕੀਮਤ ਪਾਉਣ ਵਾਲੇ ਸਾਰੀ ਦੁਨੀਆ ਬੈਠੀ ਹੈ। ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ, ਉਸ ਪਰਮੇਸ਼ਰ ਵੱਲੋਂ। ਇਸ ਮਾਤ ਪਿਤਾ ਦੀ, ਇਸ ਪਰਿਵਾਰ ਦੀ, ਉਸ ਬੱਚੇ ਦੇ ਉੱਤੇ ਪੂਰੇ ਆਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ। ਇਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ punjabi ਦਾ ਸੁਪਰਸਟਾਰ ਬਣ ਕੇ ਗਿਆ, ਗਾਇਕੀ ਦਾ ਸੁਪਰਸਟਾਰ। ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦੇ, ਕਿਉਂਕਿ ਅਸੀਂ ਉਸ ਦੇ ਜਦੋਂ ਬੋਲਦੇ ਹਾਂ ਵਿੱਚ ਕੂੜ ਕਬਾੜ ਵੀ ਤੋਲ ਜਾਂਦੇ ਹਾਂ। ਸਾਫ਼ ਸੁੱਚੀ ਥਾਂ ਤੇ, ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ। ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ। ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ, ਡਰ ਕੇ ਬੋਲਣਾ ਪੈਂਦਾ, ਲੱਤਾਂ ਕੰਬਣ ਲੱਗ ਜਾਂਦੀਆਂ। ਸਿਰ ਤੇ ਨੱਚਦੇ ਆ, ਗਾਉਂਦੇ ਆ, ਬੇਪਰਵਾਹ ਹੋ ਕੇ ਗਾਉਂਦੇ ਹਾਂ, ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ, ਬੋਲ ਥੁੜਕਣ ਲੱਗ ਜਾਂਦੇ ਨੇ, ਅਟਕਣ ਲੱਗ ਜਾਂਦੇ ਨੇ। ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ। ਐਨੀ ਦੁਨੀਆ ਇਕੱਤਰਿਤ ਹੋਈ ਹੈ, ਕੋਈ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ। ਐਨਾ ਇਕੱਠ ਹੋਣਾ ਇਹ ਮਾਂ-ਬਾਪ ਦੀ ਕਮਾਈ ਹੁੰਦੀ ਹੈ, ਉਸ ਸ਼ਖਸ ਦੀ ਕਮਾਈ ਹੁੰਦੀ ਹੈ ਜਿਹਨੇ ਇਹ ਨੇਕੀ, ਇਹ ਮੇਲ ਮਿਲਾਪ, ਸ਼ਿੱਦਤ ਔਰ ਖਲੂਸ ਕਮਾਇਆ ਹੈ। ਧੰਨ ਭਾਗ ਉਹਨਾਂ ਦੇ ਪਿਤਾ ਸ਼੍ਰੀ, ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ, ਤੇਰੀ ਹਰ ਉਮੀਦ, ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ। ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ, ਗਰੇਵਾਲ ਸਾਹਿਬ, ਕੁਲਵਿੰਦਰ ਬਿੱਲਾ, ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ, ਬਿੱਲਾ ਉੱਥੇ ਸੀ ਔਰ ਬੋਤਲਾਂ ਚੱਕ ਰਹੇ ਸੀ। ਜਿਹੜੇ ਲੋਕ, ਸੰਗਤ ਸਾਰੀ ਚਲੀ ਗਈ ਸੀ, ਖਾਲੀ ਬੋਤਲਾਂ ਮਸ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਦੀਆਂ ਖਾਲੀ ਬੋਤਲਾਂ ਚੱਕ ਚੱਕ ਕੇ ਸਾਫ਼ ਸਫਾਈ ਕਰਕੇ ਫੇਰ ਨਿਕਲੇ। ਇਹ ਹੈ ਦੋਸਤੀ, ਇਹ ਹੈ ਯਾਰੀ, ਇਹ ਹੈ ਮਿੱਤਰਤਾਈ, ਸਫਾਈ ਮੇਂ ਖੁਦਾਈ। ਔਰ ਸ਼ਾਬਾਸ਼ ਹੈ ਇਹਨਾਂ ਸਾਰੇ ਮਿੱਤਰਾਂ, ਕਲਾਕਾਰਾਂ ਦੇ, ਦੋਸਤਾਂ ਦੇ, ਜਿੰਨੇ ਵੀ ਇਸ ਵੇਲੇ ਮੌਜੂਦ ਨੇ। ਔਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ, ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਭਾਜੀ ਕੋਲੇ, ਜਵੰਦਾ ਜੀ ਕੋਲੇ, Rajvir Jawanda ਜੀ ਕੋਲੇ ਬਹੁਤ ਪ੍ਰੋਗਰਾਮ ਸੀ, ਲਗਾਤਾਰ ਪ੍ਰੋਗਰਾਮ ਸੀਗੇ। ਔਰ ਇਹਨਾਂ ਸਾਰਿਆਂ ਨੇ ਇਕੱਤਰਿਤ ਹੋ ਕੇ ਇੱਕ ਮੀਟਿੰਗ ਕੀਤੀ। ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹਦੇ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ, ਜੋ ਉਸ ਨੂੰ ਮਿਲਣੀ ਸੀ, ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ। ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖੇ ਸੀ, ਸ਼ੋ ਮਸਟ ਗੋ ਔਨ। ਮੇਰੇ ਲਈ ਵੀ ਕੋਈ ਸੇਵਾ ਲਾਉਣੀ, ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਏਗਾ। ਮੈਂ ਪ੍ਰੋਗਰਾਮ ਮੇਰਾ ਵੀ ਉਹੀ ਹੋਏਗਾ ਜੋ ਤੁਸੀਂ ਕਿਹਾ, ਮੇਰਾ ਵੀ ਉਹੀ ਹੈ, ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ, ਅਸੀਂ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਹਾਂ। ਦਾਤਾ ਮਿਹਰ ਕਰੇ ਮੇਰਾ ਸਾਈਂ ਔਰ ਸਾਨੂੰ ਬਲ, ਬੁੱਧੀ ਔਰ ਨਸੀਹਤ ਔਰ ਸਿਹਤ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਜੋਗੇ ਹੋ ਜਾਈਏ। ਬੋਲੇ ਤਾਂ ਬਹੁਤ ਜਾਂਦੇ ਆ ਬੋਲ, ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ, ਫੇਰ ਸਟੇਜ ਤੇ ਬੋਲੇ। ਜੁਗ ਜੁਗ ਜੀਣ ਸਰੋਤੇ ਮਾਂ ਬੋਲੀ punjabi ਦੇ, ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ। ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ, ਸ਼ਾਇਰ ਨੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ। ਦਾਤਾ ਮਿਹਰ ਕਰੇ, ਦਾਤਾ ਭਲੀ ਕਰੇ। ਬਾਗ ਤੇਰੇ ਦੀ ਰਾਖੀ ਕਰ ਕਰ, ਇਹ ਮਾਂ ਦੇ ਸ਼ਬਦ ਨੇ, ਮੇਰੇ ਮੁਖੋਂ ਨਿਕਲ ਰਹੇ, ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ। ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ, ਫਲ ਪੱਕਣ ਤੇ ਜਦ ਨੂੰ ਆਇਆ, ਲੈ ਗਏ ਹੋਰ ਵਪਾਰੀ। ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਰੰਗ ਬਰੰਗੀਆਂ ਯਾਦਾਂ ਛੱਡ ਕੇ, ਵਿਲਕਦੀਆਂ ਫਰਿਆਦਾਂ ਛੱਡ ਕੇ, ਪੰਜੇ ਵਕਤ ਨਮਾਜ਼ਾਂ ਛੱਡ ਕੇ, ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ। ਰੱਬ ਨੇ ਵਕਤ ਮੁਕੱਰਰ ਕੀਤਾ, ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਉਸ ਸੋ ਮਿਹਰ ਕਰੇ ਮੇਰਾ ਸਾਈਂ, ਬਸ ਕਿਰਪਾ ਰੱਖੇ।